ਕੀ ਨਾ ਬੜਾ ਮੇਰਾ ਨਾਮ ਹਰਜੀਤ ਸਿੰਘ ਜੀ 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 ਕੀ ਕਹਿਣਾ ਚਾਹੋਗੇ ਜਿਹੜੀ ਘਟਨਾ ਵਾਪਰੀ ਆ ਬਹੁਤ ਦੁੱਖदाई ਹੈ ਜੇ ਤਾਂ ਕੱਲ ਲੜਕੀ ਨਾਲ ਗੱਲ ਹੋਈ ਕਦੋਂ ਗੱਲ ਹੋਈ ਤੁਹਾਡੇ ਨਾਲ ਲੜਕੀ ਨਾਲ ਮੇਰੇ ਵਾਈਫ ਤੇ ਗੱਲ ਹੋਈ ਹੈ ਪੌਣੇ 1 ਵਜੇ ਮੈਡਮ ਨੇ ਗੱਲ ਕਰਵਾਈ ਸੀਗੀ ਤੇ ਆਸ-ਆਸ ਕੇ ਗੱਲਾਂ ਵੀ ਕਰ ਰਹੀ ਸੀ ਤੇ ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਨਾਲ ਗੱਲ ਹੋਈ ਸੀਗੀ ਵੀ ਕਹਿ ਰਹੀ ਸੀ ਪਾਪਾ ਤੁਸੀਂ ਹੁਣ ਘਰ ਆਉਣਾ ਨਹੀਂ ਆਪਣੇ ਮੈਂ ਵੱਡੀ ਹੋ ਕੇ ਪੜ੍ਹ ਲਿਖੇ ਤੁਹਾਨੂੰ ਤੁਹਾਡਾ ਸਾਰਾ ਕੁਝ ਜਿੰਨਾ ਵੀ ਤੁਹਾਡਾ ਦੁੱਖ ਦਰਦ ਮੈਂ ਵੰਡਾਵਾਂਗੀ ਮੇਰੇ ਛੋਟੇ ਦੋਨੋਂ ਬੇਟੇ ਜਿਹੜੇ ਬੇਟਾ ਬੇਟੀ ਤੋਂ ਉਹਨਾਂ ਨੂੰ ਪੜਾ ਲਿਖਾ ਕੇ ਆਪਾਂ ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੀ ਕਿ ਮੈਂ ਖੁਦ ਅਸਰ ਬਣਾਵਾਂਗੀ ਪੜ੍ਹ ਲਿਖ ਕੇ ਕੁਝ ਬਣਾਵਾਂਗੀ ਮੈਂ ਕੁਝ ਵੱਡ ਕੇ ਵਿਖਾਵਾਂਗੀ ਤੇ ਬਸ ਆਹੀ ਦੋ ਚਾਰ ਗੱਲਾਂ ਹੋਈਆਂ ਸੀਗੀਆਂ ਮੁੜ ਕੇ ਤੇ ਹਾਸਾ ਵਾਪਰ ਗਿਆ ਕਿੱਥੇ ਪੜਦੀ ਹੈਗੀ ਸੀ ਕਿ ਤੁਸੀਂ ਪੜਾ ਕਿਵੇਂ ਪੜਾ ਰਹੇ ਸੀ ਤੁਸੀਂ ਵੀ ਮਜ਼ਦੂਰੀ ਕਰਦੇ ਹੈਗੇ ਇਹ ਫ੍ਰੀਜ਼ ਮਤਲਬ ਪੜਾਈ ਸੀਗੀ ਆਪਣਾ ਮਾਤਾ ਸਾਹਿਬ ਕੋਰੀ ਯੂਨੀਵਰਸਿਟੀ ਸਾਬੋਤਲਵੰਡੀ ਚ ਤੇ ਇਹ ਸਾਨੂੰ ਕਿਸੇ ਦੱਸਿਆ ਤੇ ਮੈਂ ਇੱਥੇ ਆਇਆ ਉਸਨੇ ਮਤਲਬ ਟੈਸਟ ਕਲੀਅਰ ਕਰਕੇ ਅਸ਼ਾਰਸੀ ਬੇਟੀ ਮੇਰੀ ਤੇ ਕਲੀਅਰ ਕਰਕੇ ਤੇ ਉਹਨੂੰ ਪਾਸ ਕੀਤਾ ਤੇ ਉਸ ਤੋਂ ਬਾਅਦ ਇਹ ਇੱਥੇ ਮਤਲਬ ਮਤਲਬ ਇੱਥੇ ਜਿਆਦਾ ਟਾਈਮ ਇੱਥੇ ਹੀ ਰਹਿੰਦੇ ਸੀਗੇ ਤੇ ਛੁੱਟੀਆਂ ਵਿੱਚ ਹੀ ਘਰ ਆਉਂਦੇ ਸੀਗੇ ਛੁੱਟੀਆਂ ਜਿਵੇਂ ਹੁਣ ਕੱਲ ਛੁੱਟੀਆਂ ਸੀਗੀਆਂ ਕੱਲ ਕੱਲ ਹੀ ਘਰੇ ਆਣਾ ਸੀ ਤੇ ਬੱਸ ਨਹੀਂ ਗਿਆ ਫਿਰ ਗੱਪੇ ਵੀ ਜਾਂਦੀ ਸੀ ਮੈਂ ਇਤਨ ਵੀ ਕਰਦੀ ਸੀ ਕਾਫੀ ਉੱਥੇ ਜਿਆਦਾ ਐਕਟਿਵ ਰਹਿੰਦੀ ਸੀ ਹਾਂਜੀ ਹਾਂਜੀ ਉਹਨਾਂ ਕੋਰ ਸਿੱਖੀ ਵਿੱਚ ਬਹੁਤ ਵਧੀਆ ਉਹਨਾਂ ਦਾ ਸੀਗਾ ਕਰਕੇ ਵੇਖ ਤਾਂ ਬਹੁਤ ਵਧੀਆ ਉਹਨੇ ਮਾਤਾ ਹਾਸਲ ਕਰ ਸਿਲੇ ਪਹਿਲੇ 2 ਸਾਲਾਂ ਤੋਂ ਉਹ ਇਹਦੇ ਮਤਲਬ ਪ੍ਰੈਕਟਿਸ ਕਰ ਰਹੀ ਸੀ ਤੇ ਕੋਇਲਵਾਲ ਸਾਹਿਬ ਵੀ ਗਈ ਹੋਰ ਹੀ ਕਈ ਜਗ੍ਹਾ ਤੇ ਮੁਖਸਰ ਸਾਹਿਬ ਵੀ ਗਈ ਲੈ ਕੇ ਜਾਂਦੀ ਸੀ ਆਸ-ਪਾਸੇ ਜਿੱਥੇ ਵੀ ਪ੍ਰੋਗਰਾਮ ਹੋਣ ਨਾਲ ਜਾਂਦੀ ਸੀ ਤੇ ਆਦਾ ਵਧੀਆ ਕਤਵ ਕਰਦੇ ਸੀ ਬੱਚੇ ਸਾਰੇ ਤੇ ਵਧੀਆ ਮਾਹੌਲ ਚ ਪੜਦੀ ਸੀ ਕੋਈ ਤਹਿ ਦੀ ਜਾਲੇ ਨਹੀਂ ਸੀ ਕੋਈ ਪਰੇਸ਼ਾਨੀ ਨਹੀਂ ਸੀ ਤੇ ਹੁਣ ਬਸ ਸੱਚੇ ਪਰਿਵਾਰ ਤੇ ਕਿਸ ਤਰ੍ਹਾਂ ਦਾ ਸੋਗ ਹੈਗਾ ਉਹਦੀ ਮਾਤਾ ਦਾ ਕੀ ਕਿੰਨਾ ਤੁਸੀਂ ਜਿਵੇਂ ਆਏ ਹੋ ਕੱਲ ਮਾਤਾ ਵੀ ਆਏ ਹੋਗੇ ਕਿੰਨਾ ਕੋ ਦੁੱਖ ਹੈਗਾ ਤੋ ਜਿਵੇਂ ਤੁਹਾਡਾ ਦੁੱਖ ਵੀ ਅੱਖਾਂ 'ਚ ਭਰੀਆਂ ਤੁਹਾਡੀਆਂ ਵੀ ਮਨ ਭਰਿਆ ਹੋਇਆ ਹੈ ਹਾਂਜੀ ਉਹ ਬਸ ਉਹਨਾਂ ਕੋਲ ਬਸ ਸੰਭਾਲਿਆ ਨਹੀਂ ਜਾ ਰਿਹਾ ਬਸ ਰਿਸ਼ਤੇਦਾਰ ਆਣਾ ਪਰ ਉਹਨੂੰ ਸੁਆਰ ਹੈ ਉਹਦੇ ਵੀ ਹੱਥ ਤਵੇਤ ਖਰਾਬ ਰਹਿੰਦੀ ਹੈ ਤੇ ਬਾਕੀ ਦੋ ਬੱਚੇ ਹੋਰ ਆ ਉਹ ਵੀ ਪਾਲ ਰਹੇ ਬਾਕੀ ਮੰਗ ਕੀ ਹੈਗੇ ਸਤੋੜੀ ਹਾਂ ਤੁਹਾਡੀ ਬਸ ਇਹ ਸਰਕਾਰ ਨੂੰ ਮੰਗ ਹੈ ਇਹ ਸਾਡੀ ਕੋਈ ਮਦਦ ਕੀਤੀ ਜਾਵੇ ਜਿੰਦੇ ਨਾਲ ਆ ਉਹਦੇ ਪਰਿਵਾਰ ਨੂੰ ਪਾਲ ਸਕਾਂ ਪੜਾ ਲਖਾ ਸਕਾਂ ਜਿਹੜੇ ਸਪੜੇ ਅਦੂਰੇ ਰਹਿ ਗਏ ਸੀ ਉਹਦੇ ਉਹਦੀ ਛੋਟੀ ਪੜਾਣ ਪੂਰੇ ਕਰ ਸਕੀ ਬਸ ਇਹ ਹੀ ਗੱਲ ਹੈ ਹੋਰ ਮੈਨ ਕੋਈ ਚੀਜ਼ ਨਹੀਂ ਚਾਹਤ ਤੋੜ ਨਾਲ ਗੱਲ ਕਰਦੀ ਜਦੋਂ ਘਰ ਜਾਂਦੀ ਸੀ ਕੋਈ ਗੱਲ ਕਰਦੀ ਜਦੋਂ ਇਹ ਐਡਮਿਸ਼ਨ ਲਈ ਹੈ ਉਹਨੇ ਸ਼ਰੂਮਣੀ ਕਮੇਟੀ ਵੱਲੋਂ ਫ੍ਰੀ ਫ੍ਰੀ ਐਜੂਕੇਸ਼ਨ ਚੱਲੀ ਜਗੀ ਹਾਂਜੀ ਹਾਂਜੀ ਬਿਲਕੁਲ ਫ੍ਰੀ ਸੀਗਾ ਕੋਈ ਖर्चा ਨਹੀਂ ਆਇਆ ਕੁਝ ਵੀ ਨਹੀਂ ਆਇਆ ਸਗੋਂ ਉਹਨੂੰ ਮਤਲਬ ਵਧੀਆ ਮਤਲਬ ਖਾਣਕ ਵਧੀਆ ਖਾਣਕ ਉਸ ਤੋਂ ਬਾਅਦ ਉਹਨੂੰ ਪੜ੍ਹਾਈ ਵਿੱਚ ਕੋਈ ਕਿਤਾਬ ਲੈਣ ਦੀ ਲੋੜ ਨਹੀਂ ਪਈ ਕੋਈ ਮੈਨੂੰ ਜਿਆਦਾ ਖਰਚਾ ਨਹੀਂ ਬਸ ਲਾਇਆ ਤਾਂ ਆ ਕੇ ਮਿਲ ਜਾਣਾ ਜਾਂ ਬਾਤ ਉਹ ਲੈ ਕੇ ਜਾਂਦਾ ਸੀ ਕਦੇ ਉਹ ਵੀ ਜਦ ਤਿੱਥੇ ਹੀ ਰਹਿੰਦੇ ਸੀ ਹੱਸਦੇ ਖੇਡਦੇ ਆਉਂਦੀ ਸੀ ਹੱਸਦੇ ਖੇਡਦੇ ਚਲੀ ਜਾਂਦੀ ਸੀ ਬਸ ਐਨ ਆਈ ਸੀਗਾ ਹੋਰ ਕੋਈ ਇਹੋ ਜੀ ਕੋਈ ਗੱਲ ਨਹੀਂ ਭੈਣ ਭਰਾ ਖੁਸ਼ੀ ਵੀ ਅੱਜ ਭੈਣ ਆਉਗੀ ਹਾਂਜੀ ਬਹੁਤ ਖੁਸ਼ੀ ਕਰੇ ਤਾਂ ਪੰਦਾਂ ਵੀ ਪ੍ਰੋਗਰਾਮ ਬਣਾਇਆ ਸੀ ਨਹੀਂ ਅੱਜ ਕੀ ਪ੍ਰੋਗਰਾਮ ਉਹਨਾਂ ਦਾ ਮੇਰੇ ਵੱਡੇ ਭਾਈ ਸਾਹਿਬ ਉਹਨਾਂ ਦੇ ਬੇਟੇ ਨਾਲ ਆਉਣਾ ਸੀ ਉਹ ਉਥੇ ਉਡੀਕ ਰਿਆ ਸੀ ਮਠਿੰਡੇ ਸਿਰਫ 30 ਕਿਲੋਮੀਟਰ ਬਾਅਦ ਕਲਾਸੀ ਜਿਹੜਾ ਇਤੋ ਤਲਵੰਡੀ ਸਾਬ ਤੋਂ ਉਹਨੇ ਜਾਣਾ ਸੀ ਤੇ ਬਸ 10 12 ਕਿਲੋਮੀਟਰ 15 ਕਿਲੋਮੀਟਰ ਹਾਦਸਾ ਇੱਥੇ ਹੋ ਗਿਆ ਮੈਨੂੰ ਕਹਿੰਦੇ ਚਾਚਾ ਜੀ ਆਈ ਨਹੀਂ ਗੁੱਡੂ ਰੱਬ ਨਹੀਂ ਤੇ ਮੈਂ ਉਹਨਾਂ ਨੂੰ ਜਦ ਫੋਨ ਕੀਤਾ ਪਰ ਫੌਣੇ ਚੱਕੇ ਪੰਡਾਰਾ ਸੀਗਾ ਫਿਰ ਇੱਥੇ ਆਪਣਾ ਕਾਲਜ ਵਿੱਚ ਫੌਣ ਕੀਤਾ ਫਿਰ ਪਤਾ ਚੱਲਿਆ ਵੀ ਆ ਹਾਸਾ ਹੋ ਗਿਆ ਫਿਰ ਅਸੀਂ ਉੱਥੋਂ ਆਏ ਤੇ ਪਰ ਆਉੜੀ ਕਰਿਆ ਤੁ ਨੂੰ ਭਰਾ ਡਿੱਗ ਰਿਹਾ ਸੀਗਾ ਭੈਣ ਉਹ ਵੀ ਡਿੱਗਦੀ ਪਈ ਸੀ ਬਸ ਉਹ ਵਕਾਤ ਦੇਖਦੇ ਹਾਂ ਅਜੇ ਤੱਕ ਉਹਨੂੰ ਦੱਸਿਆ ਵੀ ਪਤਾ ਨਹੀਂ ਕਿ ਤੁਹਾਨੂੰ ਤਰਵੰਡੀ ਸਾਬੋਜ ਪ੍ਰੀ ਸਕੂਲ ਦੀ ਪਾਲ ਹੈ ਜਿੱਥੇ ਤੁਹਾਡੇ ਬੱਚਿਆਂ ਨੂੰ ਮਿਲ ਸਕੇ ਸ਼ਾਨਦਾਰ ਲਰਨਿੰਗ ਅਤੇ ਕੇਅਰਿੰਗ ਐਟਮੋਸਫੇਅਰ ਐਡਮਿਸ਼ਨ ਕਰਾਓ ਕਿਡਜ਼ੀ ਤਲਵੰਡੀ ਸਾਬੋਜ ਤੁਹਾਡੇ ਬੱਚੇ ਇਥੇ ਸਿੱਖਦੇ ਨੇ ਗੇਮਸ ਨਾਲ ਜੀ ਲਰਨਿੰਗ ਦਾ ਸ਼ਾਨਦਾਰ ਕਰਿਕੂਲਮ ਜਿੱਥੇ ਬੱਚਿਆਂ ਨੂੰ ਬੇਸਿਕ ਐਜੂਕੇਸ਼ਨ ਇੰਟਰਸਟਿੰਗ ਵੇਜ ਸਿਖਾਈ ਜਾਂਦੀ ਹੈ ਅੱਜ ਹੀ ਆਪਣੇ ਬੱਚਿਆਂ ਦਾ ਸੁਨਹਿਰੀ ਭਵਿੱਖ ਚਣੋ ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ ਯਾਦ ਰੱਖੋ ਕਿਡਜ਼ੀ ਤਲਵੰਡੀ ਸਾਬੋਜ